ਜਾ ਵੀ ਮੇਰਾ ਤਾਂ ਕੰਮ ਉੱਥੇ।
ਲੱਖ ਰੁਪਇਆ ਛੱਡਤਾ, 1.25 ਲੱਖ ਰੁਪਇਆ ਛੱਡਤਾ, ਉਹ ਕਿਹੜੇ ਕਾਰਨਾਂ ਕਰਕੇ ਛੱਡਤਾ?
ਇਹ ਤਾਂ ਮੈਂ
ਨਹੀਂ, ਤੁਸੀਂ ਇੱਕ ਮਿੰਟ ਮੈਨੂੰ ਦੱਸੋ ਵੀ ਮੈਂ ਤੁਹਾਡੇ ਕੋਲੇ ਆਇਆ ਹਨਾ, ਮੈਂ ਆ ਕੇ ਤੁਹਾਨੂੰ ਦੱਸਿਆ ਵੀ ਮੈਂ ਫਲਾਨਾ ਬੰਦਾ ਜੀ, ਮੇਰਾ ਆਹ ਕੁਛ ਹੈ ਹਨਾ, ਤੁਸੀਂ ਪਤਾ ਕੀਤਾ, ਪਤਾ ਨਹੀਂ ਨਾ ਪਤਾ ਕੀਤਾ। ਉਦੋਂ ਬਾਅਦ ਤੁਸੀਂ ਕਹਿਤਾ ਵੀ ਅਸੀਂ 1.25 ਲੱਖ ਰੁਪਇਆ ਘਟਾਤਾ। 1.25 ਲੱਖ ਤੁਸੀਂ ਜੇਬ ਚੋਂ ਲੱਖ ਰੁਪਇਆ ਤੁਸੀਂ ਜੇਬ ਚੋਂ ਪਾਤਾ?
ਨਹੀਂ, ਇੱਕ ਮਿੰਟ।
ਇਹ ਤਾਂ ਹੈ ਨਹੀਂ ਵੀ ਤੁਸੀਂ ਜੇਬ ਚੋਂ ਪੈਸੇ ਪਾਤੇ।
ਠੀਕ ਹੈ।
ਮੈਂ ਤੁਹਾਨੂੰ ਸਿਰਫ ਦੁਬਾਰਾ ਫਿਰ ਇਸ ਗੱਲ ਲਈ ਕਹਿਣ ਆਇਆ ਕਿ ਉਹ ਪ੍ਰਮਾਤਮਾ ਤੋਂ ਡਰੋ, ਮਾੜਾ ਮੋਟਾ ਇਨਸਾਨੀਅਤ ਰੱਖੋ। ਇੱਥੇ ਜਾਣਾ ਸਭ ਨੇ ਹੈ ਤੇ ਬਿਮਾਰ ਸਾਰਿਆਂ ਨੇ ਹੋਣਾ। ਜਿੱਦੇ ਤੁਸੀਂ ਬੰਦਾ ਦਾਖਲ ਕੀਤਾ, ਖੜਾ ਮੁੰਡਾ ਕੋਲੇ, ਇਹਨਾਂ ਨੂੰ ਕਿਹਾ ਸੀ ਵੀ 70,000 ਰੁਪਈਆ ਸਾਡਾ ਤੁਹਾਡਾ ਲੱਗੂਗਾ ਆਪਰੇਸ਼ਨ ਤੇ, ਤੇ ਤੁਹਾਡਾ ਲੱਖ 1.5 ਲੱਖ ਰੁਪਈਆ ਖਰਚਾ ਆਊਗਾ। ਆਹ ਖੜਾ ਮੂੰਹ ਤੇ ਇਹਨਾਂ ਨਾਲ ਗੱਲ ਕਰੋ, ਕਿਹਾ ਕਿ ਨਹੀਂ ਕਿਹਾ? ਚੱਕ ਕੇ 5.25 ਲੱਖ ਰੁਪਈਆ ਬਿੱਲ ਬਣਾ ਦੋ।
ਇਹੋ ਜਿਹੀ ਕੋਈ ਗੱਲ ਨਹੀਂ।
ਤੁਸੀਂ ਤਾਂ ਹੈ ਹੀ ਨਹੀਂ ਸੀ ਰਾਤ ਦੇ ਟਾਈਮ ਤੇ, ਡਾਕਟਰ ਸਾਹਿਬ ਦੂਜੇ ਸੀ।
ਜਿਹੜੀ ਉਹ ਡਾਕਟਰਨੀ ਨੇ ਗੱਲ ਕੀਤੀ ਹੈ, ਕਿਹੜੀ ਸੀ ਉਹ ਮੈਡਮ?
Madam Ruby madam.
ਹੁਣ ਜੇ ਮੰਨ ਲਓ ਚਲੋ ਸਾਡੇ ਕੋਲ ਨਾ ਪਹੁੰਚ ਕਰਦੇ, ਤੁਸੀਂ ਥੋੜੀ ਛੱਡਣ ਲੱਗੇ ਸੀ ਪੈਸੇ, ਤੁਸੀਂ ਤਾਂ 5000 ਵੀ ਨਹੀਂ ਛੱਡਣਾ ਸੀ, 5 ਛੱਡਦੇ, 10 ਛੱਡ ਦਿੰਦੇ।
ਇਹ ਤਾਂ ਰੱਬ ਜਾਣਦਾ।
ਨਹੀਂ, ਫਿਰ ਤੁਸੀਂ ਇੰਨਾ ਤਾਂ ਦੱਸ ਸਕਦੇ ਹੋ ਵੀ ਇਹ ਤੁਸੀਂ ਲੱਖ 1.25 ਲੱਖ ਜੇਬ ਚੋਂ ਪਾਤਾ ਜਾਂ ਤੁਸੀਂ ਘਾਟਾ ਖਾ ਲਿਆ। ਜੇ ਮੈਂ ਗਲਤ ਸੀ।
ਅਸੀਂ ਰਿਆਇਤ ਕਰਤੀ ਤੁਹਾਡੇ ਕਰਤੀ, ਮਾੜੀ ਗੱਲ ਕਰਤੀ।
ਨਹੀਂ, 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 ਨਹੀਂ। ਜੇ ਮੈਂ ਗਲਤ ਸੀ ਨਾ, ਮੈਂ ਗਲਤ ਸੀ ਤਾਂ ਤੁਸੀਂ, ਮੈਂ ਤੁਹਾਨੂੰ ਸਵੇਰੇ ਗੱਲ, ਮੇਰੀ ਗੱਲ ਸੁਣੋ, ਮੈਂ ਸਵੇਰੇ ਆ ਕੇ ਤੁਹਾਨੂੰ ਗੱਲ ਕਹੀ ਸੀ, ਮੈਂ ਫਲਾਨਾ ਬੰਦਾ ਹਾਂ। ਜੇ ਤੁਸੀਂ ਮੈਨੂੰ ਉਹ ਪਹਿਲਾਂ ਤਾਂ ਮੈਨੂੰ ਉਹ ਦਿਖਾਓ, ਮੈਂ ਤੁਹਾਨੂੰ ਬਾਰ-ਬਾਰ 10 ਵਾਰੀ ਮੰਗ ਲਿਆ, ਮੈਂ ਕਿਹਾ ਮੈਨੂੰ ਜਿਹੜਾ ਤੁਹਾਡੇ ਕੋਲੋਂ ਫਰਲਾ ਬਣਾਇਆ ਹੋਇਆ ਬਿੱਲ ਦਾ ਵੀ ਆਹ 19,000 ਰੁਪਇਆ ਜੀ ਗਲ 'ਚ ਪੈਪ ਪਾਈ ਜੀ, ਆਹ ਇਹਦੀ 10,000 ਫਿਜ਼ੀਓਥੈਰੇਪੀ ਕਰਾਈ ਜੀ, ਉਹ ਤੁਸੀਂ ਮੈਨੂੰ ਦਿਖਾ ਨਹੀਂ ਰਹੇ। ਕਿੱਥੇ, ਦੱਸੋ?
ਤੁਹਾਨੂੰ ਪੂਰਾ ਬਿੱਲ ਮਿਲੂਗਾ। ਮੈਂ ਹੁਣ ਵੀ ਕਹਿ ਰਿਹਾ,
ਨਹੀਂ, ਜਿਹੜਾ ਤੁਸੀਂ ਮੈਨੂੰ ਤੜਕੇ ਦਿਖਾ ਰਹੇ ਸੀ, ਸਾਰਾ ਲਿਖਿਆ ਹੋਇਆ ਤੁਹਾਡੇ ਕੋਲੇ, ਉਹ ਕਿੱਥੇ ਆ?
ਉਹ ਤਾਂ ਹੁਣ ਸਾਡੀ ਫਾਈਲ 'ਚ ਚਲਾ ਗਿਆ। ਠੀਕ ਹੈ ਜੀ, ਉਹ ਅਸੀਂ ਤੁਹਾਨੂੰ ਪੂਰਾ ਪ੍ਰੋਪਰ ਬਿੱਲ ਦੇਵਾਂਗੇ।
ਪ੍ਰੋਪਰ ਤੁਹਾਨੂੰ ਬਿੱਲ ਮਿਲੂਗਾ, ਅਸੀਂ ਤਾਂ ਬਿਲਕੁਲ ਮਨਾ ਨਹੀਂ ਕਰਦੇ ਬਿੱਲ ਦੇਣ।
ਇਹ ਲੁੱਟ ਨਾ ਕਰੋ, ਪ੍ਰਮਾਤਮਾ ਤੋਂ ਡਰੋ।
ਚਲੋ ਜੀ,
ਡਾਕਟਰੀ ਪੇਸ਼ਾ ਇੱਕ ਸੇਵਾ ਵਜੋਂ ਨਿਭਾਇਆ ਜਾਂਦਾ ਹੈ।
ਅਸੀਂ ਆਪਣੇ ਵੱਲੋਂ ਬੈਸਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਬੈਸਟ ਇਲਾਜ ਹੋਇਆ, ਪੇਸ਼ੈਂਟ ਠੀਕ ਹੋ ਰਿਹਾ, ਇਹ ਗੱਲ ਹੈਗੀ ਹੈ, ਤੇ ਨਾਲੇ ਰਿਆਇਤ ਵੀ ਕੀਤੀ ਹੈ। ਤੁਸੀਂ ਕਿਹਾ ਜੀ ਪੂਅਰ ਪੇਸ਼ੈਂਟ ਹੈ, ਅਸੀਂ ਪੂਰੀ ਰਿਆਇਤ ਕੀਤੀ ਹੈ।
ਨਹੀਂ, ਰਿਆਇਤ ਤੁਸੀਂ ਨਹੀਂ, ਅਸੀਂ ਕੋਈ ਭਿਖਾਰੀ ਨਹੀਂ।
ਰਿਆਇਤ ਨੂੰ ਅਗਰ ਤੁਸੀਂ ਹੁਣ ਪੁੱਛਦੇ ਹੋ ਵੀ ਕਿੱਥੋਂ ਛੱਡਤਾ, ਕਿਵੇਂ, ਅਸੀਂ ਰਿਆਇਤ ਕੀਤੀ ਹੈ, ਡਿਸਕਾਊਂਟ ਕੀਤਾ ਕਿਉਂਕਿ ਪੇਸ਼ੈਂਟ ਪੂਅਰ ਸੀਗਾ, ਪੇਸ਼ੈਂਟ ਪੂਅਰ ਸੀਗਾ।
ਨਹੀਂ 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 ਨਹੀਂ, ਅਸੀਂ ਭਿਖਾਰੀ ਨਹੀਂ ਵੀ ਤੁਸੀਂ ਲੱਖ ਰੁਪਇਆ ਛੱਡ ਦਿਓਗੇ। ਜੇ ਮੈਂ ਤੁਹਾਨੂੰ ਇੱਕ ਗੱਲ ਕਹੀ ਸੀ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਗੱਲ ਕਹੀ ਸੀ, ਮੈਂ ਕਿਹਾ ਤੁਸੀਂ ਪੁਲਿਸ ਬੁਲਾ ਸਕਦੇ ਹੋ, ਤੁਸੀਂ ਕੋਈ ਹੋਰ ਆਪਦਾ ਅਧਿਕਾਰੀ ਬੁਲਾ ਸਕਦੇ ਹੋ, ਤੁਸੀਂ ਕੋਈ ਆਪਦਾ ਜਿਹੜੀ ਮੈਨੇਜਮੈਂਟ ਉਹਨੂੰ ਬੁਲਾ ਸਕਦੇ ਹੋ।
ਤੁਸੀਂ ਆ ਕੇ ਕਿਹਾ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਕੀਤੀ, ਨਾ ਮੈਨੂੰ ਕੋਈ ਲੋੜ ਇਹੋ ਜਿਹੀ ਮਹਿਸੂਸ ਹੋਈ ਹੈ, ਨਾ ਇਹੋ ਜਿਹੀ ਕੋਈ ਆਪਣੀ ਗੱਲ ਹੋਈ ਹੈ।
ਜੇ ਤੁਸੀਂ ਨਹੀਂ ਨਹੀਂ, ਗੱਲ ਤਾਂ ਸੁਣੋ ਨਾ, ਗੱਲ ਨਹੀਂ ਨਹੀਂ ਯਾਰ, ਗੱਲ ਤਾਂ ਸੁਣ ਲਓ ਮੇਰੀ। ਜੇ ਤੁਸੀਂ ਸਹੀ ਹੁੰਦੇ ਤਾਂ ਤੁਸੀਂ ਮੈਨੂੰ ਉਹਦੀ ਰੋਕਦੇ ਵੀ ਤੂੰ ਕੌਣ ਆ ਬਈ ਓਏ, ਤੂੰ ਸਾਨੂੰ ਕਿਵੇਂ ਬੋਲ ਸਕਦਾ? ਅਸੀਂ ਆਪਦੀ ਗੱਲ ਸਹੀ, ਅਸੀਂ ਇਲਾਜ ਕੀਤਾ, ਸਹੀ ਕੀਤਾ।
ਬਿਲਕੁਲ ਕੀਤਾ, ਮੈਂ ਹੁਣ ਵੀ ਕਹਿੰਦਾ, ਕਦੋਂ ਕਿਹਾ ਤੁਹਾਨੂੰ?
ਤੇ ਫਿਰ ਤੁਸੀਂ ਇਹ ਲੱਖ ਸਵਾ ਲੱਖ ਰੁਪਏ ਕਿੱਥੋਂ ਛੱਡਤਾ?
ਔਰ ਇਹ ਇਹਨਾਂ ਨੂੰ ਵੀ ਪਤਾ ਹੈ, ਇਹਨਾਂ ਨੂੰ ਵੀ ਪਤਾ ਹੈ, ਡਿਸਕਾਊਂਟ ਕੀਤਾ ਹੈ।
ਜਿੱਥੇ ਤੁਸੀਂ ਦਾਖਲ ਕਰਦੇ ਹੋ ਨਾ ਮਰੀਜ਼, ਜਿੱਥੇ ਮਰੀਜ਼ ਦਾਖਲ ਕਰਦੇ ਹੋ,
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਇੱਕ ਮਿੰਟ ਗੱਲ ਸੁਣ ਲਓ। ਮੈਨੂੰ ਮੇਅਰ ਸਾਹਿਬ ਦਾ ਵੀ ਫੋਨ ਆਇਆ, ਮੈਂ ਤੁਹਾਨੂੰ ਕਿਹਾ ਵੀ ਹੈ, ਮੇਅਰ ਸਾਹਿਬ ਨਾਲ ਮੇਰੀ, ਇਹਨਾਂ ਨੂੰ ਪੁੱਛੋ,
ਮੇਅਰ, ਤੁਸੀਂ ਮੇਅਰ ਤੋਂ ਫੋਨ ਕਰਾਇਆ?
ਮੈਂ ਮੇਅਰ ਤੋਂ, ਮੇਰੀ ਗੱਲ ਸੁਣੋ ਜੀ, ਪਹਿਲਾਂ ਜਦੋਂ
ਹਾਂ
ਮੇਅਰ ਸਾਹਿਬ ਤੋਂ ਵੀ ਇਹਨਾਂ ਨੇ ਫੋਨ ਕਰਾਇਆ।
ਅਸੀਂ ਮੇਅਰ ਸਾਹਿਬ ਤੋਂ ਫੋਨ ਕਰਾਇਆ, ਛੋਟੀ ਜੀ ਗੱਲ ਹੈ,
ਹਾਂਜੀ,
ਹਾਂ
ਪਹਿਲਾਂ ਅਸੀਂ ਮੇਅਰ ਸਾਹਿਬ ਤੋਂ ਫੋਨ ਕਰਾਇਆ, ਫਿਰ ਮੈਂ ਰੋਜੀ ਬਰਗੰਦੀ ਜੀ ਤੋਂ ਫੋਨ ਕਰਵਾਇਆ, ਫਿਰ ਮੈਂ ਇੱਕ ਦੋ ਜਣਾਂ ਤੋਂ ਹੋਰ ਫੋਨ ਕਰਵਾਇਆ,
ਹਾਂ
ਹੂੰ
ਫਿਰ ਇੱਥੋਂ ਗ੍ਰੰਥੀ, ਗੁਰਦੁਆਰੇ ਦੇ ਗ੍ਰੰਥੀ ਇੱਥੇ ਚੱਲ ਕੇ ਆਏ।
ਹੂੰ
ਹਾਂ,
ਉਹ ਸੁਬਾਹ ਦੇ ਇੱਥੇ ਬੈਠੇ, ਸਾਰੀ ਗੱਲਬਾਤ ਕੀਤੀ, ਇਹਨਾਂ ਨੇ ਕਿਹਾ ਵੀ ਨਹੀਂ, ਅਸੀਂ ਪੂਰੇ ਪੈਸੇ ਲਵਾਂਗੇ। ਕਰ ਕਰਾ, ਇੱਕ ਮਿੰਟ, ਇੱਕ ਮਿੰਟ, ਕਰ ਕਰਾ ਕੇ ਫਿਰ ਇਹਨਾਂ ਨੇ 30,000 ਰੁਪਏ ਸਾਨੂੰ ਡਿਸਕਾਊਂਟ ਕਰਨਾ, ਮੈਂ 30,000 ਰੁਪਏ ਛੱਡ ਦਿੰਦਾ, ਬਾਕੀ
ਨਹੀਂ ਨਹੀਂ, ਗਲਤ ਗੱਲ, ਗਲਤ ਗੱਲ ਕਰ ਰਹੇ ਹੋ ਤੁਸੀਂ।
ਹੂੰ ਤੇ ਤੁਹਾਨੂੰ ਬੋਲ, ਇੱਕ ਮਿੰਟ ਇੱਕ ਮਿੰਟ, ਤੁਹਾਨੂੰ ਬੋਲੇ
ਪੇਮੈਂਟ ਤੁਸੀਂ ਜਮ੍ਹਾਂ ਕਰਵਾ ਦਿਓ। ਉਦੋਂ ਬਾਅਦ ਮੈਂ ਤੁਹਾਨੂੰ ਫੋਨ ਕੀਤਾ,
ਨਹੀਂ ਨਹੀਂ ਨਹੀਂ
ਕੀ ਸੀ ਇਹ ਵੀ ਦੱਸ ਦਿਓ ਵੀ ਇਹਦਾ ਮਰੀਜ਼ ਚੱਕ ਕੇ ਬਾਹਰ ਲੈ ਜਾਓ।
ਮੈਨੂੰ ਨਹੀਂ ਬੋਲੇ ਸੀ, ਮੰਮੀ ਨੂੰ ਬੋਲੇ ਸੀ, ਕਹਿੰਦੇ ਜੇ ਸ਼ਾਮ ਨੂੰ 5 ਵਜੇ ਤੱਕ ਪੇਮੈਂਟ ਨਾ ਹੋਈ, ਮੈਂ ਕਹਿੰਦਾ ਮਰੀਜ਼ ਦਾ ਟ੍ਰੀਟਮੈਂਟ ਬੰਦ ਕਰ ਦੂੰਗਾ, ਮੈਂ ਮਰੀਜ਼ ਨੂੰ ਬਾਹਰ ਕੱਢ ਦੂੰਗਾ।
ਦੱਸੋ, ਇਹ ਇਨਸਾਨੀਅਤ ਹੈ?
ਸਰ, ਮੇਰੀ ਇੱਕ ਮਿੰਟ ਗੱਲ ਸੁਣੋ, ਬਿਲਕੁਲ ਗਲਤ, ਬਿਲਕੁਲ ਝੂਠ ਬੋਲ ਰਹੇ ਨੇ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਗੱਲ ਨਹੀਂ ਹੋਈ ਇਹੋ ਜਿਹੀ, ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ।
ਮੈਂ ਮੰਮੀ ਨੂੰ ਬੁਲਾ ਲੈਂਦਾ ਇੱਥੇ, ਜਿਨ੍ਹਾਂ ਨੂੰ ਲੇਡੀਜ਼ ਨੂੰ ਕਿਹਾ। ਫਿਰ ਇੱਕ ਮਿੰਟ, ਜੇ ਤੁਸੀਂ ਮੈਨੂੰ 30,000 ਛੱਡਤਾ ਸੀ, ਫਿਰ ਬਾਈ ਦੇ ਆਉਣ ਤੇ 1.5 ਲੱਖ ਕਿਵੇਂ ਛੱਡਤਾ?
ਹੁਣ ਤੇ ਛੱਡੋ, ਉਹ ਚਲੋ ਚਲੋ ਚਲੋ, ਮੈਂ ਲੱਖ ਛੱਡਤਾ ਸਵਾ, ਅਸੀਂ ਰਿਕਾਰਡਿੰਗ ਵੀ ਕਰਾਂਗੇ, ਅਸੀਂ ਤੁਹਾਡਾ ਜਲੂਸ ਵੀ ਕੱਢਾਂਗੇ ਵੀ ਕਿਵੇਂ ਲੁੱਟ ਕਰਦੇ ਹਸਪਤਾਲਾਂ ਵਾਲੇ।
1.5 ਲੱਖ ਛੱਡਿਆ ਵੀ ਨਹੀਂ ਹੈਗਾ, 1.5 ਲੱਖ ਵਾਲੀ ਕੋਈ ਛੱਡਣ ਵਾਲੀ ਗੱਲ ਵੀ ਨਹੀਂ ਹੋਈ। ਐਵੇਂ ਤੁਸੀਂ ਜਾਣ ਬੁੱਝ ਕੇ ਇੱਕ ਰਿਕਾਰਡਿੰਗ ਦੇ ਕਰਕੇ ਤੁਸੀਂ ਉਹ ਕਰਨ ਲੱਗੇ ਹੋ। ਜੇ ਇੰਨਾ ਰਿਆਇਤ ਕਰਕੇ ਵੀ ਅਗਰ ਇਹੀ ਤੁਹਾਡੀ ਹੈਗੀ ਹੈ ਮੇਰੇ ਨਾਲ,
ਨਹੀਂ ਨਹੀਂ, ਮੈਂ ਤੁਹਾਨੂੰ ਸਵੇਰੇ ਕਹਿੰਦਾ ਸੀ, ਮੈਂ ਕਿਹਾ ਮੈਂ ਚੱਕ ਕੇ ਲਿਜਾਊਂ ਮਰੀਜ਼, ਪੰਜੀ ਨਹੀਂ ਦਿੰਦਾ, ਮੈਂ ਲੈ ਵੀ ਜਾਂਦਾ। ਇਹ ਨਹੀਂ ਸਿਲਾ ਕਰਾ ਦੇਣਾ,
ਅਗਰ ਇਹੀ ਸਿਲਾ ਦੇਣਾ ਨਾ ਤੁਸੀਂ, ਜੇ ਇਹੀ ਅਗਰ
ਸਿਲਾ ਨਹੀਂ ਸਰ, ਮੈਂ ਕੋਈ ਸਿਲਾ ਨਹੀਂ ਦਿੱਤਾ,
ਸਿਲਾ ਕਰਾ।
ਰਿਜ਼ਲਟ ਨਿਕਲਣਾ ਹੈ,
ਤੁਹਾਡੇ ਗੱਲ ਸੁਣੋ, ਤੁਹਾਡੇ ਖੜ ਜਾ ਇੱਕ ਮਿੰਟ ਯਾਰ।
ਮੈਂ ਸਿਲਾ ਕਿਸੇ ਗੱਲ ਦਾ ਨਹੀਂ ਦਿੱਤਾ, ਮੈਂ ਕਿਸੇ ਗੱਲ ਦਾ।
15 ਦਿਨ ਪਹਿਲਾਂ ਐਸੇ ਹਸਪਤਾਲ 'ਚ ਰੌਲਾ ਪਿਆ, ਉਹ ਬੰਦੇ ਵੀ ਮੇਰੇ ਕੋਲ ਗਏ ਸੀ, ਮੈਂ ਉਸ ਗੱਲ ਕੋਲੋਂ ਬਾਹਰ ਸੀ। ਤੁਸੀਂ ਜਿਹੜੇ ਬੰਦੇ ਨੂੰ ਪੈਕੇਜ ਦਿੱਤਾ ਸੀਗਾ ਸਟੰਟ ਦਾ 1.25 ਲੱਖ ਰੁਪਏ ਦਾ, ਤੇ 1,85,000 ਬਿੱਲ ਬਣਾਦਾ ਇਹਨਾਂ ਬੰਦਿਆਂ ਦਾ। ਇਹ ਇਸੇ ਹਸਪਤਾਲ 'ਚ ਕਲੇਸ਼ ਪਿਆ ਤੋਂ 15 ਦਿਨ ਪਹਿਲਾਂ।
ਪਤਾ ਨਹੀਂ, ਮੇਰੀ ਨੌਲੇਜ ਨਹੀਂ।
ਹਾਂ, ਹੁਣ ਤੁਹਾਡੇ ਕਿੱਥੇ ਨਾਲ ਚ ਹੋਣੀਆਂ ਇਹ ਗੱਲਾਂ। ਹੈਲੋ, ਸੋ ਪੰਜਾਬੀਓ, ਆ ਤੁਸੀਂ ਵੀ ਦੇਖ ਲਓ, ਤੁਸੀਂ ਵੀ ਇਲਾਜ ਕਰਾਉਣੇ ਇੱਥੇ, ਦੇਖ ਲਓ ਆਹ ਹਾਲਾਤ ਆ ਹਸਪਤਾਲਾਂ ਦੇ। ਮਤਲਬ ਲੁੱਟ ਕਰਾਉਣੀ ਆ, ਤੁਸੀਂ ਬੋਲਦੇ ਨਹੀਂ ਹੈਗੇ ਜਦੋਂ ਜਿੰਨੇ ਕਹਿਤਾ ਲੱਖ ਹੈ ਤਾਂ 2 ਲੱਖ ਹੈ ਤਾਂ ਤੁਸੀਂ ਭਰ ਕੇ ਤੁਰ ਜਾਂਦੇ ਹੋ। ਵਧੀਆ ਹੋਰ ਮਰੀਜ਼ ਕੋਲ ਲਿਆ।
ਆ ਦਿਖਾ ਕਿੱਡਾ ਭਾ ਹਸਪਤਾਲ ਖੜਾ ਕੀਤਾ, ਦਿਖਾਈ ਮਾੜਾ ਜਿਹਾ ਤਾਂ ਦਿਖਾ ਦੇ ਲੋਕਾਂ ਨੂੰ। ਸੋ ਪੰਜਾਬੀ ਭਰਾਵੋ, ਮੈਂ ਇਹੀ ਤੁਹਾਨੂੰ ਬੇਨਤੀ ਬਾਰ-ਬਾਰ ਪਹਿਲਾਂ ਵੀ ਬਹੁਤ ਵਾਰੀ ਕੀਤਾ ਵੀ ਜਾਗ ਜਾਓਗੇ ਤਾਂ ਬਚੇ ਰਹੋਗੇ। ਆਹ ਵਿਚਾਰਾ ਮਰੀਜ਼ ਪਿਆ, ਆ ਗੱਡੀ 'ਚ ਪਿਆ। ਦਿੱਲੀ ਹਾਰਟ ਹਸਪਤਾਲ ਹੈ, ਬਠਿੰਡੇ ਦਾ ਬਹੁਤ ਵੱਡਾ ਹਸਪਤਾਲ ਹੈ ਇਹ। ਇਹ ਮਸ਼ਹੂਰ ਹਸਪਤਾਲ ਹੈ ਬਠਿੰਡੇ ਦਾ ਵੱਡਾ, ਪਰ ਇਹ ਲੁੱਟ ਦਾ ਕੇਂਦਰ ਹੈ, ਲੁੱਟ ਦਾ ਕੇਂਦਰ ਅਸੀਂ ਕਹਾਂਗੇ। ਆਹ ਵਿਚਾਰਾ ਆਇਆ ਮੁਕਤਸਰ ਤੋਂ, ਇਹ ਬੰਦੇ ਦਾਖਲ ਹੋਏ ਆ ਇੱਥੇ। ਜਿੱਦੇ ਇਹ ਦਾਖਲ ਹੋਏ ਆ, ਇਹਨਾਂ ਨੂੰ ਇਹ ਕਿਹਾ ਗਿਆ ਕਿ ਤੁਹਾਡਾ 70,000 ਆਪਰੇਸ਼ਨ ਦਾ ਲਾਵਾਂਗੇ, ਬਾਕੀ ਅਸੀਂ ਜਿਹੜਾ ਲੱਖ 1.5 ਲੱਖ ਦਾ ਖਰਚਾ ਹੋਊਗਾ, 5.25 ਲੱਖ ਰੁਪਈਆ ਬਿੱਲ ਬਣਾਤਾ। ਗਰੀਬ ਬੰਦੇ ਆ, ਬਿਲਕਦੇ ਆ। ਕੁਦਰਤੀ ਇਹਨਾਂ ਨੇ ਮੈਨੂੰ ਫੋਨ ਕਰ ਲਿਆ। ਮੈਂ ਆ ਕੇ ਇਹਨਾਂ ਨੂੰ ਗੱਲ ਹੀ ਇਹ ਕਹੀ ਹੈ, ਮੈਂ ਕਿਹਾ ਨਹੀਂ ਮੈਂ ਮਰੀਜ਼ ਚੱਕ ਕੇ ਲਿਜਾਊਂਗਾ ਤੇ ਨਹੀਂ ਤੁਸੀਂ ਦੱਸੋ ਇਹ ਪੈਸੇ ਕਿਵੇਂ ਬਣਾਏ ਆ। ਇੱਕ ਪਰਚੀ ਸੀ, ਇਹਦਾ ਫਰਲਾ ਕੱਢ ਲਿਆ, ਦੱਸਣ ਲੱਗ ਗਏ ਆ 19,000 ਇਹਦਾ ਜੀ, ਆ 20,000 ਇਹਦਾ ਜੀ, 50,000 ਇਹਦਾ। ਪਰ ਜਦੋਂ ਮੈਨੂੰ ਕਿਹਾ, ਮੈਂ ਕਿਹਾ ਮੈਨੂੰ ਪਰਚੀ ਦਿਓ, ਮੈਂ ਕਿਸੇ ਹੋਰ ਡਾਕਟਰ ਨਾਲ ਰਾਏ ਕਰਨੀ ਹੈ, ਤਾਂ ਪਰਚੀ ਲੁਕੋ ਲਈ। ਜਿਹੜਾ ਜਿਹਦੇ ਬੈਠਾ ਅੰਦਰ ਇਹਨਾਂ ਦਾ ਸੰਦੀਪ ਕੀ ਪ੍ਰਚੰਡਾ ਮੈਨੇਜਰ ਹੈ ਇੱਥੋਂ ਦਾ, ਤਾਂ ਉਹ ਲੁਕੋ ਕੇ ਕਹਿੰਦਾ, ਮੁੜ ਕੇ ਕਹਿੰਦਾ ਠੀਕ ਆ, ਇਹਨਾਂ ਨੇ ਲੱਖ 1.25 ਲੱਖ ਰੁਪਈਆ ਛੱਡਤਾ। ਜੇ ਯਾਰ ਇਹ ਚੋਰ ਨਹੀਂ ਤਾਂ 1.25 ਲੱਖ ਕਿਉਂ ਛੱਡਣਗੇ?
ਸਹੀ ਹੈ, ਸਹੀ ਹੈ ਭਾਜੀ।
ਜੇ ਸਹੀ ਹੁੰਦੇ ਨਾ ਮੈਨੂੰ ਇਹ ਤੇ ਪੁਲਿਸ ਬੁਲਾ ਕੇ ਫੜਾ ਸਕਦੇ ਸੀ ਵੀ ਤੂੰ ਕੌਣ ਆ ਸਾਡੇ ਹਸਪਤਾਲ ਦਾ ਖਲਲ ਪਾਉਣ ਵਾਲਾ। ਸੋ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ, ਇਹ ਹਸਪਤਾਲ ਨਹੀਂ ਹੈਗੇ, ਇਹ ਤਾਂ ਹੁਣ ਲੁੱਟ ਦਾ ਕੇਂਦਰ ਬਣ ਗਏ। ਇਹ ਡਾਕਟਰ ਨਹੀਂ ਹੈਗੇ, ਇਹ ਡਾਕੂ ਆ, ਡਾਕੂ। ਦੂਜੀ ਗੱਲ ਮੈਂ ਹੋਰ ਕਹਿਣਾ, ਸਾਰੇ ਡਾਕਟਰ ਨਹੀਂ ਇੱਕੋ ਜਿਹੇ ਹੈਗੇ। ਬਠਿੰਡੇ ਦੇ ਵਿੱਚ ਬਹੁਤ ਹਸਪਤਾਲ ਇੱਥੇ ਇਹੋ ਜਿਹੇ ਵੀ ਹੈਗੇ ਜਿਹੜੇ ਬਹੁਤ ਨੇਕ ਦਿਲ ਬੰਦੇ ਡਾਕਟਰ ਨੇ, ਕੋਈ ਬਾਹਲੇ ਪੈਸੇ ਵੀ ਨਹੀਂ ਲੈਂਦੇ ਤੇ ਸਪੈਸ਼ਲਿਸਟ ਨੇ, ਮਾਹਰ ਵੀ ਨੇ, ਚੰਗੇ ਨੇ, ਉਹ ਵੀ ਡਾਕਟਰ ਹੈਗੇ। ਪਰ ਖਾਸ ਕਰਕੇ ਆਹ ਦਿੱਲੀ ਹਾਰਟ ਵਾਲੇ ਦਾ ਸਭ ਤੋਂ ਵੱਡਾ ਇਹ ਲੁੱਟ ਦਾ ਕੇਂਦਰ ਬਣਿਆ ਹੋਇਆ। ਸੋ ਮੈਂ ਇਹੀ ਬੇਨਤੀ ਕਰਦਾ ਵੀ ਜਾਗ ਜੋ ਯਾਰ, ਐ ਨਾ ਹੋਇਆ ਕਰੇ ਵੀ ਜਿੰਨੇ ਤੁਹਾਡੇ ਕੋਲੋਂ ਮੰਗ ਲੈਂਦੇ ਆ, 50 ਮੰਗ ਲਿਆ, ਲੱਖ ਮੰਗ ਲਿਆ, ਚੱਕ ਕੇ ਡਾਕਟਰਾਂ ਨੂੰ ਫੜਾ ਦਿੰਦੇ ਆ। ਤੇ ਮੈਂ ਵੀ ਬੰਦਾ ਹੀ ਆ।
ਸਹੀ ਹੈ, ਸਹੀ ਹੈ।
ਮੈਂ ਆ ਕੇ ਇਹਨਾਂ ਦੇ ਮਗਰ ਪਿਆ ਤਾਂ ਇਹ ਉਹ 1.25 ਲੱਖ ਕਿਵੇਂ ਮਾਫ ਕਰ ਗਏ? ਪਹਿਲਾਂ ਇਹ 5 ਰੁਪਏ ਛੱਡਣ ਨੂੰ ਤਿਆਰ ਨਹੀਂ। ਆਹ ਖੜਾ ਵਿਚਾਰਾ, ਇਹਦੀ ਮਾਂ ਨੂੰ ਕਿਹਾ, ਆਹ ਖੜੀ ਆ ਮੁੰਡੇ ਦੀ ਮਾਂ, ਇਹਨੂੰ ਉਹੀ ਕਹਿੰਦਾ ਸੰਦੀਪ ਮੈਨੇਜਰ, ਕਹਿੰਦਾ ਤੁਹਾਡਾ ਮਰੀਜ਼ ਕਹਿੰਦਾ ਮੈਂ ਕਿਸੇ ਕਮਰੇ 'ਚ ਪਾਊਂ ਸਾਈਡ ਤੇ, ਨਾ ਛੁੱਟੀ ਦੇਵਾਂ, ਮਰ ਗਿਆ, ਤੁਸੀਂ ਜ਼ਿੰਮੇਵਾਰ ਹੋ। ਕਹਿੰਦਾ ਨਹੀਂ, 2.25 ਲੱਖ ਰੁਪਈਆ ਭਰੋ।
ਅੱਜ ਤੋਂ 1.5 ਸਾਲ ਪਹਿਲਾਂ ਮੇਰਾ ਮੁੰਡਾ ਇੱਥੇ ਮਰਿਆ, 5 ਲੱਖ।
5 ਦਿਨ ਪਾਈ ਰੱਖਿਆ ਬਿਨਾਂ ਗੱਲ ਤੋਂ ਤੇ ਵੈਂਟੀਲੇਟਰ ਤੇ, ਫਿਰ ਕਹਿੰਦੇ ਵੀ ਅਸੀਂ ਰੈਫਰ ਕਰਨਾ। ਦੱਸੋ ਜੀ।
ਹੁਣ ਆਹ ਹਾਲਾਤ ਤੁਸੀਂ ਹਸਪਤਾਲਾਂ ਦੇ ਦੇਖ ਲਓ ਭਰਾਵੋ।
ਤੁਸੀਂ ਭਾਜੀ ਕੰਪਲੇਂਟ ਕਰਨੀ ਸੀ।
ਕੰਪਲੇਂਟ ਸਾਨੂੰ ਤਾਂ ਰਾਤ ਨੂੰ ਕੱਢਿਆ ਇੱਥੋਂ।
ਕਿਹੜਾ
ਸਾਨੂੰ ਤਾਂ ਕੱਢਿਆ ਹੀ ਰਾਤ ਨੂੰ ਆ।
ਨੰਬਰ ਮਿਲਿਆ।
ਸਾਨੂੰ ਕਹਿੰਦੇ ਵੀ ਰਾਤ ਨੂੰ ਜਾਓ ਤੁਸੀਂ।
ਕੰਪਲੇਂਟ ਕੋਈ ਨਹੀਂ ਮੁਕਤ ਦੇ ਵਿੱਚ।
ਨਹੀਂ ਨਹੀਂ, ਬਹੁਤ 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 ਵਧੀਆ ਗੱਲ ਹੈ ਭਾਜੀ, ਸਹੀ ਹੈ, ਸਹੀ ਹੈ, ਸਹੀ ਹੈ।
ਮਰੇ ਹੋਏ ਨੂੰ ਨਾ ਵੈਂਟੀਲੇਟਰ ਤੇ ਪਾਈ ਰੱਖਦੇ ਆ, ਕਈ ਕਈ ਦਿਨ ਬਿੱਲ ਬਣਾ ਲੈਂਦੇ ਆ।
ਇਹ ਤੋਂ ਪਹਿਲਾਂ ਇੱਕ ਪੇਸ਼ੈਂਟ ਨਹੀਂ ਕੀਤਾ, ਉਹਦੇ ਵੀ ਬਹੁਤ ਪੈਸੇ ਛੱਡ ਮਾਫ ਕਰਤੇ।
ਪੇਸ਼ੈਂਟ ਦਾ ਪਹਿਲਾਂ
ਇਹ ਇੱਥੇ 10-15 ਦਿਨ ਪਹਿਲਾਂ ਐਸੇ ਹਸਪਤਾਲ ਦੇ ਵਿੱਚ ਇਹਨਾਂ ਨੇ ਪੈਕੇਜ ਦਿੱਤਾ ਸੀ ਬਾਈ।
ਬਿਲਕੁਲ।
ਬਿੱਲ ਵੀ ਮੰਗਿਆ ਕਰੋ। ਹਾਂ, ਬਿੱਲ ਜ਼ਰੂਰ ਮੰਗੋ, ਬਿੱਲ ਨਹੀਂ ਪੱਕੇ ਦਿੰਦੇ। 1.25 ਲੱਖ ਚ ਪੈਕੇਜ ਦੇਤਾ, ਮਗਰੋਂ ਬਿੱਲ ਬਣਾ ਲਿਆ 1,85,000। ਉਹ ਲੜ ਪਏ ਵੀ ਉਹ ਪੈਕੇਜ ਹੀ ਦੇਤਾ ਸੀ 1.25 ਲੱਖ ਸਾਰਾ ਤੇ ਉੱਤੇ ਕਾਹਦਾ ਬਣਾ ਲਿਆ?
ਫਿਰ ਉਦੋਂ 85, ਹਾਂ। ਸਹੀ ਹੈ।
ਰੌਲਾ ਪੈ ਗਿਆ, ਰੌਲਾ ਪੈਣ ਤੋਂ ਬਾਅਦ ਉਹ ਬੰਦੇ ਲੜ ਕੇ 1.25 ਲੱਖ ਦੇ ਕੇ ਗਏ ਆ।
ਹਾਂ ਹਾਂ ਭਾਜੀ।
ਸੋ ਯਾਰ ਬੋਲਣਾ ਸਿੱਖੋ, ਐ ਲੋਟਣਾ।
ਜਿਹੜਾ ਬੋਲਦਾ ਉਹਦੀ ਬੱਚਤ ਹੁੰਦੀ ਹੈ।
ਮੈਂ ਤੁਸੀਂ ਸਾਰੇ ਇੱਥੇ ਮਰੀਜ਼, ਤੁਹਾਡੇ ਕੋਈ ਨਾਲ ਦਾ ਮਰੀਜ਼ ਇੱਥੇ ਦਾਖਲ ਆ, ਕੋਈ ਤੁਸੀਂ ਆਪ ਮਰੀਜ਼ ਦਾਖਲ ਹੋ, ਘੱਟੋ ਘੱਟ ਇਹਨਾਂ ਦਾ ਗਲ ਫੜੋ ਉੱਠ ਕੇ, ਐ ਨਹੀਂ ਇਹ ਲੋਟ ਆਉਣੇ ਡਾਕਟਰ। ਤੇ ਸਰਕਾਰਾਂ ਵੀ ਕਿੱਥੇ ਸੁੱਤੀਆਂ ਪਈਆਂ ਨੇ ਯਾਰ।
ਸਹੀ ਹੈ ਜੀ।
ਆਹ ਹਾਲਾਤ ਹੋਏ ਖੜੇ ਆ।
ਸਹੀ ਹੈ। ਹੁਣ ਠੀਕ ਹੈ ਭਾਜੀ, ਠੀਕ ਹੋ ਗਏ? ਠੀਕ ਹੈ।
ਲੈ ਜਾਓ ਬਾਈ, ਲੈ ਜਾਓ।